ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦਾ ਜੀ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਆਪਾਂ ਬਣਾਇਆ ਸੀਗਾ ਜੀ ਧੰਨ ਗੁਰੂ ਰਾਮਦਾਸ ਜੀ। ਧੰਨ ਗੁਰੂ ਰਾਮਦਾਸ ਜੀ ਸਿੱਖਾਂ ਦੇ ਚੌਥੇ ਗੁਰੂ ਸੀ। ਇਹਨਾਂ ਦਾ ਜਨਮ 1534 ਈਸਵੀ 'ਚ ਹੋਇਆ ਸੀਗਾ ਜੀ ਤੇ ਇਹਨਾਂ ਨੇ ਅੰਮ੍ਰਿਤਸਰ ਸਾਹਿਬ ਸ਼ਹਿਰ ਵਸਾਇਆ ਸੀਗਾ ਜੀ। ਇਹਨਾਂ ਨੇ ਗੁਰਗੱਦੀ ਨੂੰ 7 ਸਾਲ ਸੰਭਾਲਿਆ ਸੀਗਾ ਜੀ ਤੇ ਇਹਨਾਂ ਦੇ ਤਿੰਨ ਪੁੱਤਰ ਸੀਗੇ ਜੀ, ਜਿਨ੍ਹਾਂ ਦਾ ਨਾਮ ਸੀਗਾ ਜੀ ਪ੍ਰਿਥਵੀ ਚੰਦ, ਮਹਾਦੇਵ ਤੇ ਅਰਜੁਨ ਜੀ। ਤੇ ਆਪਣੇ ਕੋਲ ਇਹ ਫੱਟਾ ਸੀਗਾ ਜੀ, ਆਪਣੇ ਕੋਲ 2 ਫੁੱਟ ਲੰਬਾ ਸੀਗਾ ਜੀ ਤੇ 1.5 ਫੁੱਟ ਚੌੜਾ ਸੀਗਾ ਜੀ। ਤੇ ਇਹਦੇ ਉੱਤੇ ਆਪਾਂ ਪੰਜਾਬੀ ਦੇ ਵਿੱਚ ਪੂਰੀ ਸ਼ਰਧਾ ਨਾਲ ਲਿਖਿਆ ਜੀ ਨਾਮ, ਤੇ ਥੱਲੇ ਰਾਮਦਾਸ ਜੀ ਲਿਖਤਾ ਸੀਗਾ ਜੀ, ਉੱਪਰ ਧੰਨ ਗੁਰੂ ਲਿਖਿਆ ਜੀ। ਤੇ ਆਹ ਦੇਖੋ ਜੀ, ਰਾਮਦਾਸ ਬਣਾ ਦਿੱਤਾ ਜੀ ਆਪਾਂ, ਤੇ ਹੁਣ ਧੰਨ ਗੁਰੂ ਬਣਾਵਾਂਗੇ ਜੀ। ਆਹ ਦੇਖੋ ਜੀ, ਪੂਰੀ ਐਨ ਜਮਾਂ ਵਧੀਆ ਸਫਾਈ ਨਾਲ ਕੰਮ ਕੀਤਾ ਜੀ। ਬਾਕੀ ਤੁਸੀਂ ਦੱਸਣਾ ਜੀ, ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਸਪੋਰਟ ਮਿਲਦੀ ਰਹਿੰਦੀ ਹੈ ਜੀ ਤੁਹਾਡੀ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਆਹ ਦੇਖੋ ਜੀ, ਹੁਣ ਆਪਾਂ ਧੰਨ ਬਣਾਤਾ ਸੀਗਾ ਜੀ ਤੇ ਗੁਰੂ ਬਣਾਵਾਂਗੇ ਹੁਣ, ਤੇ ਫਿਰ ਪੂਰਾ ਸ਼ਬਦ ਬਣ ਜਾਏਗਾ ਜੀ ਗੁਰੂ ਰਾਮਦਾਸ ਜੀ ਦਾ ਨਾਮ, ਧੰਨ ਗੁਰੂ ਰਾਮਦਾਸ ਜੀ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਧੰਨ ਸ੍ਰੀ ਗੁਰੂ ਰਾਮਦਾਸ ਜੀ ਲਿਖਣਾ ਜੀ ਤੁਸੀਂ। ਤੇ ਆਹ ਦੇਖੋ ਜੀ, ਹੁਣ ਆਪਣਾ ਇਹ ਪੂਰਾ ਬਣ ਕੇ ਤਿਆਰ ਹੋ ਗਿਆ ਜੀ। ਤੇ ਆਹ ਦੇਖੋ ਜੀ, ਕਿਵੇਂ ਦਾ ਲੱਗਿਆ ਜੀ ਤੁਹਾਨੂੰ? ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਦੱਸੋ ਜੀ ਕਿਵੇਂ ਦਾ ਲੱਗਿਆ ਜੀ। ਧੰਨਵਾਦ ਜੀ ਸਾਰਿਆਂ ਦਾ ਜੀ, ਦੇਖਣ ਵਾਲਿਆਂ ਦਾ। ਧੰਨ ਗੁਰੂ ਰਾਮਦਾਸ ਜੀ।